ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲਾਇਓ ਜੀ। ਆਪਣੀ ਗਰੰਟੀ ਤੇ ਤੇ ਆਪਣੀ ਸਮਝ ਨਾਲ ਪਸ਼ੂ ਖਰੀਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਕਿਰਪਾ ਜੀ ਦੀ ਜੇ।
ਹਾਂਜੀ।
ਵੇਖ ਆਏ ਜੇ ਵਿਆਹ ਫਿਰ?
ਹਾਂਜੀ ਵੀਰ ਜੀ, ਵੇਖ ਲਿਆ ਵਿਆਹ।
ਵਾਹਵਾ ਦਿਨ ਹੀ ਲਾਤੇ ਫਿਰ।
5-4 ਦਿਨ ਲੱਗੇ ਭਾਜੀ, ਦੋ ਵਿਆਹ ਇਕੱਠੇ ਸੀ।
ਅੱਛਾ।
ਹਾਂਜੀ, ਬੜੇ ਵੀਰ ਭਰਾ ਫੋਨ ਕਰਨ ਦੇ ਜਿਹੜਾ ਵੀਡੀਓ ਵੀਡੀਓ ਨਹੀਂ ਪਾਉਣ ਡਿਆ ਮਾਲ। ਉਦਾਂ ਵੀ 8-10 ਗਾਵਾਂ ਵੇਚਤੀਆਂ ਭਾਜੀ ਉਦੋਂ ਦੀ ਆਪਾਂ ਵੀਡੀਓ ਤੇ ਆਪਣੀ ਤੇ। ਜਿਹੜੀ ਉਦੋਂ ਪਾਈ ਸੀ ਨਾ ਵੀਡੀਓ ਦਾ ਪਿਆਰ ਬੜਾ ਬੜਾ, ਵੀਰ ਭਰਾ ਫੋਨ ਕਰਦੇ ਆ।
ਅੱਛਾ। ਠੀਕ। ਅੱਛਾ।
ਹਾਂਜੀ ਵੀਰ, ਤੇ ਹੁਣ ਵੀ ਗਾਹਕ ਆਉਣ ਡਿਆ ਵਾ, ਪੱਕਾ ਮਾਲ ਮੇਰੇ ਕੋਲ ਖੜਦਾ ਵਾ, ਪਰ ਮੈਂ ਕਿਹਾ ਨਹੀਂ ਯਾਰ ਵੀ ਭਾਈ ਨਾਲ ਜ਼ਬਾਨ ਕੀਤੀ ਆ ਤੇ ਵੀਡੀਓ ਪਾਉਣੀ ਤੇ ਪਾਉਣੀ ਆ।
ਅੱਛਾ। ਅੱਛਾ। ਠੀਕ ਆ।
ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਜੇ 2 ਕਿਲੋਮੀਟਰ ਦੂਰ, ਰਈਆ 4 ਬਿਆਸ 7 ਤੇ ਬਾਬਾ ਬਕਾਲਾ 7 ਪੈਂਦਾ ਜੀ, ਅੰਮ੍ਰਿਤਸਰ 35, ਤਰਨਤਾਰਨ 35 ਪੈਂਦਾ ਜੀ, ਜਲੰਧਰ 50 ਪੈਂਦਾ ਜੇ ਭਾਜੀ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ 2 ਨੰਬਰ ਆਪਣੀ ਗਲੀ ਜੇ, ਬਟਾਰੀ ਪਿੰਡ ਵਾ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕੁਝ ਕਹਿਣਾ ਐਡਰੈਸ 'ਚ?
ਨਹੀਂ ਬਸ ਭਾਜੀ, ਬਹੁਤ ਮਿਹਰਬਾਨੀ ਹੈ ਭਾਜੀ।
ਬਟਾਲਾ ਬਟੂਲਾ ਵੀ ਦੱਸ ਦਿਆ ਕਰੀਏ, ਬਟਾਲਾ, ਪਠਾਨਕੋਟ, ਇੱਧਰ ਇੱਧਰ।
ਨਹੀਂ ਭਾਜੀ, ਮਾਲ ਤੇ ਬਹੁਤ ਦੂਰ ਤੱਕ ਗਿਆ, ਦੀਨਾ ਨਗਰ ਤੱਕ ਭਾਜੀ ਗਾਵਾਂ ਘੱਲੀਆਂ ਵਾ, ਪਰ ਇੰਨਾ ਯਾਦ ਨਹੀਂ ਰਹਿੰਦਾ।
ਅੱਛਾ। ਅੱਛਾ, ਫਿਰ ਜ਼ਿਆਦਾ ਲੰਮਾ ਹੋ ਜਾਣਾ ਕੰਮ।
ਹਾਂਜੀ। ਜ਼ਿਆਦਾ ਲੰਮਾ ਹੋ ਜਾਂਦਾ ਭਾਈ, ਐਡਰੈਸ ਆਪਾਂ ਲਾਗੇ ਲਾਗੇ ਨਾ ਰੱਖੀਏ ਨਾ, ਫਿਰ ਸਹੀ ਆ ਵੀ ਭਾਜੀ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਵੀ ਬੋਲਦਾ ਫਿਰ।
ਫੋਨ ਨੰਬਰ ਭਾਜੀ ਮੈਂ 8474718615 ਵੀ ਭਾਜੀ, ਇੱਥੇ WhatsApp ਚੱਲਦਾ ਜੀ।
ਠੀਕ ਆ। ਤੇ ਕਿੱਧਰੋਂ ਕਰੀਏ ਸ਼ੁਰੂ ਫਿਰ?
ਹਾਂਜੀ। ਜਿੱਧਰੋਂ ਭਾਜੀ ਮਰਜ਼ੀ ਕਰ ਲਓ।
ਚਲੋ ਫਿਰ ਇਸੇ ਗਾਂ ਤੋਂ ਸ਼ੁਰੂ ਕਰਦੇ ਹਾਂ। ਬੱਚਾ ਇਹ ਤਾਂ ਤੁਹਾਡੇ ਸਾਹਮਣੇ ਜੇ ਥੋੜਾ
ਬੱਚਾ ਹਜ਼ਾਰ ਰੁਪਏ ਭਾਜੀ, ਇਹਦੇ ਮਤਲਬ ਵੀਰ ਮਹੀਨੇ ਦਾ ਮਿੱਥਰੇ, ਮਹੀਨੇ ਤੋਂ ਬਾਹਰ ਮਿੱਥਰੇ, ਜੋ ਕਹੋ ਗਾੜੀ ਹਜ਼ਾਰ ਰੁਪਏ ਭਾਜੀ।
ਥੋੜਾ ਉੱਚਾ ਹੀ ਬੱਚਾ ਆ ਮਸਾ। ਕਿੰਨਾ ਜੇ ਇਹਦੇ ਕੋਲ ਦੁੱਧ ਉਤਰਾ?
ਦੁੱਧ ਰੁਪਏ ਭਾਜੀ 11 ਕਿਲੋ ਹੋਊਗਾ, ਆਪਾਂ 10 ਕਿਲੋ ਕਰਕੇ ਦੇਣੀ ਆ। ਕੋਈ ਵੀ ਦੋ ਟਾਈਮ ਚੋਲੇ, ਸਾਡੇ ਘਰ ਭਾਜੀ ਤਿੰਨ ਚੋਲੇ, ਕੋਈ ਥਣ ਘੱਟ ਵੱਧ ਹੋਵੇ, ਭੂਰ ਛੱਟਾ ਹੋਵੇ, ਆਪਣੇ ਜ਼ਿੰਮੇਵਾਰ ਆ ਵੀਰ ਜੀ, ਦੁੱਧ ਗੜੀ ਵਾਲੇ ਹਿੱਸੇ ਵਾਲਾ।
ਪੱਕਾ ਦੁੱਧ ਹੈਗਾ ਜੀ? ਚਲੋ ਫਿਰ ਤੋਰੋ।
ਹਾਂਜੀ, ਖੋਲ ਵੀਰ ਓਏ।
ਪੱਕਾ ਦੁੱਧ ਹੈਗਾ 10 ਕਿਲੋ?
ਪੱਕਾ 10 ਕਿਲੋ ਭਾਜੀ ਚੋ ਕੇ ਦਊਂਗਾ, ਮੇਰੇ ਘਰ ਕੋਈ ਵੀ ਦੋ ਟਾਈਮ ਚੋਲੇ, ਤਿੰਨ ਟਾਈਮ ਹਰ ਭਾਜੀ ਚੋਲੇ।
ਠੀਕ ਹੈ ਜੀ।
ਹਾਂਜੀ, ਜਰਸੀ ਵੱਛੀ ਆ ਭਾਜੀ। ਜੇ ਬੱਚਾ ਭਾਜੀ ਉੱਚਾ ਵਾ ਤੇ ਮੁੱਲ ਵੀ ਜਾਇਜ਼ ਕਰ ਦੇਣਾ ਵਾ। ਲੈ ਪੁੱਤ ਲੈ, ਬੂਟਾ ਨਾ ਖਾਵੇ।
ਅੱਜ ਲੈ ਅੱਜ।
ਬੰਦੇ।
ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ।
ਜਾਇਜ਼ ਜਿਹਾ ਕਰੀਏ ਫਿਰ।
ਜੇ ਇਹਦੇ ਵਾਰੀ ਵੱਛੀ ਹੁੰਦੀ ਤਾਜੀ, ਦੋ ਚੌਂ ਨਾਲ ਸੂਈ ਹੁੰਦੀ, ਫੇਰ ਤੇ 45,000 ਕਰਦੇ ਚੰਗੇ, ਆਪਾਂ 50 ਲੱਗਦੇ ਹਾਂ।
ਹਾਂਜੀ। ਹਾਂਜੀ।
ਹੁਣ 37 ਕਰਦੇ, ਜਿੰਨਾ ਮਾਣ ਤਾਣ ਹੋਊਗਾ ਕਰ ਦਾਂਗੇ ਭਾਜੀ।
ਨਹੀਂ, 37 ਤੇ ਫਿਰ ਜ਼ਿਆਦਾ ਆ।
ਤੁਸੀਂ ਕਰਾ ਲਓ ਜੋ ਮਾਣ ਕਰਾਉਣਾ, ਉਹਨੇ ਵੀਰ ਨੇ ਮਗਰ ਛੋੜ ਕਰ ਦੇਣੀ, ਜੋ ਵੱਡੇ ਭਰਾ ਨੇ ਕਰਾਉਣਾ ਤੁਸੀਂ ਕਰਾ ਲਓ, ਕੋਈ ਗੱਲ ਹੀ ਨਹੀਂ ਆ।
ਅਸੀਂ ਤੇ ਫਿਰ ਇਕੱਠਾ 5 ਹੀ ਛਡਾਉਣਾ ਜੀ, ਇਕੱਠਾ 5।
ਹਾਂਜੀ, ਕੋਈ ਗੱਲ ਹੀ ਨਹੀਂ ਹਰਪ੍ਰੀਤ ਭਾਜੀ, ਆਪਾਂ ਤੁਹਾਡਾ ਕਦੀ ਕਹਿਣਾ ਨਹੀਂ ਮੋੜਿਆ, ਹੁਣ ਨਹੀਂ ਮੋੜਨਾ।
ਅੱਛਾ, ਇਹ ਹੋ ਜਾਊਗੀ ਆਪਣੀ 32,000 ਦੀ।
ਹਾਂਜੀ, 32 ਦੀ ਵੀਰ ਨੂੰ ਪੁੱਛ ਲਓ ਜੇ ਕਸਰ ਥੋੜੀ ਬਹੁਤੀ ਕਢਾ ਲਓ, ਉਹ ਨਾ ਗੁੱਸੇ ਜੇ ਲੈਣਾ।
ਕਰਨੀ ਕਾ ਛੋਟ ਛਾੜ?
30,000 ਦੀ ਭਾਈ ਦੇ ਦਾਂਗੇ।
ਅੱਛਾ, 30,000 ਦੀ।
ਹਾਂਜੀ,
ਵੇਖ ਲਓ 7000 ਹੀ ਡਾਤਾ ਹਰਪ੍ਰੀਤ ਭਾਜੀ। ਕੋਈ ਵੀਰ ਭਰਾ ਆਵੇ ਫੋਨ ਨਹੀਂ ਮੋੜਦੇ ਨੇ ਹਰਪ੍ਰੀਤ ਭਾਜੀ, ਛੋਟ ਛਾਟ ਖੁੱਲੀ ਮਾਨਤਾਨ 30 ਚੋਂ ਵੀ ਕਰਾਂਗੇ।
ਠੀਕ ਹੈ ਜੀ। ਅੱਛਾ,
ਸਾਡੇ ਘਰੋਂ ਕੋਈ ਵੀਰ ਭਰਾ 2 ਟਾਈਮ 10 ਕਿਲੋ 3 ਟਾਈਮ ਚੋ ਕੇ ਲੈ।
ਠੀਕ ਹੈ ਜੀ।
ਹਾਂਜੀ ਵੀਰ ਜੀ, ਜਵਾਬ ਸਮਾ ਇੱਕ ਨੰਬਰ ਹੋਊਗਾ ਹਰਪ੍ਰੀਤ ਭਾਜੀ, ਕੋਈ ਥਣ ਘੱਟ ਵੱਧ ਹੋਵੇ ਮੈਂ ਜ਼ਿੰਮੇਵਾਰ ਵਾਂ।
ਤੇ ਥਾਣੇ ਦੇ ਕਰੇ ਤੇ। ਠੀਕ ਹੈ ਜੀ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਘਰ ਵੀ ਭਾਜੀ ਵੱਛੀ ਕੋ 10 ਕਿਲੋ, ਅੱਜ 8ਵਾਂ ਦਿਨ ਸੂਈ ਨੂੰ।
ਹੂੰ।
ਆ ਨਾੜੂ ਬੱਚੇ ਦਾ ਵੇਖ ਲਓ, ਇੱਥੇ ਵਿਖਾ ਦਿੰਦਾ ਜੱਗਾ ਵਾ ਲੱਥ ਕੇ। ਆ ਜੀ ਆ ਪਿਆ ਭਾਜੀ, ਉਦਾਂ ਗਾੜੀ ਪਿਆ ਇਹਨਾਂ ਕੋ ਵੀਰ ਕਵੇ।
ਅੱਛਾ।
ਆ ਨਾੜੂ ਆ ਵੇ ਸਕਦੇ, ਇੱਥੇ ਡਿੱਗਾ ਤੇ ਮੋਦਾਂ ਚੁੱਕੇ ਨੇ, ਮੈਂ ਉਦਾਂ ਪਿਆ ਰਹਿਣ ਦੋ ਗਾੜੀ।
ਅੱਛਾ, ਠੀਕ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਆ?
ਇਹਦੇ ਕੋਲ ਭਾਜੀ 10 ਕਿਲੋ ਦੁੱਧ ਹੋਊਗਾ ਹਰਪ੍ਰੀਤ ਭਾਜੀ। ਸੀਲ ਠੰਡੀ ਬੜੀ, ਉਦਾਂ ਵੱਛੀ ਡਰਦੀ ਆ, ਇਹ ਨਾ ਕੋਈ ਵੀਰ ਕਵੇ। ਆ ਵੇਖ ਲਓ, ਆ ਲਓ, ਬੱਚਾ ਛੱਡਿਆ ਨਹੀਂ ਜੇ, ਉਦਾਂ ਹੀ ਡਰਦੀ ਆ, ਹੱਥ ਹੁੱਥ ਨਹੀਂ ਭਾਜੀ ਫੇਰ ਦਾ ਮਤਲਬ ਇਹਦਾ ਕਰਕੇ।
ਠੀਕ ਆ,
ਆ ਵੇਖ ਲਓ, 10 ਕਿਲੋ ਦੁੱਧ ਪੱਕਾ ਜਿਹੜਾ ਲੀਟਰ ਨਾਲ ਮਿਣ ਕੇ ਦੋ।
ਚਲੋ ਹੈਗਾ ਜੀ ਪੱਕਾ ਦੁੱਧ ਇਹਦੇ ਕੋਲ ਦੱਸ।
ਮੈਂ ਨਾ ਭਾਜੀ ਚੋ ਕੇ ਦਵਾਂਗਾ ਵੀ ਭਾਈ ਦੁੱਧ ਵੱਛੀ 12-13 ਕਿਲੋ ਕਰੂਗੀ। ਆ ਸੂਈ ਨੂੰ ਅਠਵਾਂ ਦੇਣੇ ਆ ਜੀ, ਮੈਲਾ ਮੂਲੇ ਤੇ ਆਉਣਾ ਵੱਛੀ ਨੇ।
ਤੋਰ ਦੋ ਫਿਰ ਇਹਨੂੰ।
ਹਾਂਜੀ, ਉਦਾਂ ਡਰਦੀ ਹਰਪ੍ਰੀਤ ਭਾਜੀ, ਧਾਰਾਂ ਤਦ ਲਵਾਈਆਂ ਚੋਣ ਲੱਗਾ ਰੱਸੀ ਵੀ ਨਹੀਂ ਪਾਉਣੀ।
ਅੱਛਾ, ਸੂਆ ਕਿੰਨਵਾਂ ਜੇ?
ਹਾਂਜੀ, ਪਹਿਲਣ ਹਰਪ੍ਰੀਤ ਭਾਜੀ ਵੱਛੀ ਥੋੜੀ ਸੇਵਾ ਗਾਂ ਰਾਜੀ, ਵੇਖੋ ਕਿੰਨੀ ਸਫਾਈ ਕੱਢੀ ਆ,
ਪਹਿਲਾ ਸੂਆ ਤੇ ਦੁੱਧ 10 ਕਿਲੋ ਕਹਿੰਦੇ ਆ, ਬਾਕੀ ਤੁਸੀਂ ਆਪਣਾ ਚਵਾਈ ਕਰਕੇ ਲੈ ਜਾਣਾ। ਇਹ ਆ ਵੀ ਕੱਦ ਬਹੁਤਾ ਵੱਡਾ ਨਹੀਂ, ਦਰਮਿਆਨਾ ਜਿਹਾ ਕੱਦ ਆ, ਛੋਟਾ ਸਾਈਜ਼।
ਛੋਟਾ ਸਾਈਜ਼ ਆ ਵੀਰ ਜੀ, ਜਿੱਡਾ ਵੀਰ ਭਰਾ ਮੰਨ ਕੇ। ਸੋਹਣੀ ਆ ਵੀਰ ਜੀ, ਜਿੰਨੀ ਕਰਮਾਂ ਵਾਲੀ ਸਫਾਈਆਂ ਬੜੀਆਂ ਲੱਗੀਆਂ ਵਾ। ਇੱਧਰ ਭਾਜੀ ਥਣ ਕੱਢਿਆ ਵੱਛੀ ਨੇ, ਕੀ ਚੀਜ਼ ਇੱਕੋ ਜਿੱਕੇ ਭਾਜੀ ਚਾਰੇ ਥਾਣਿਆਂ ਵੱਛੀ ਦੇ।
ਤੇ ਮੁੱਲ ਫਿਰ ਇਹਦਾ
ਮੁੱਲ ਛੋਟਾ ਜਿਹਾ ਰੁਪਏ ਭਾਜੀ ਇਹਦਾ 35,000 ਰੁਪਈਆ,
ਕਿੰਨਾ? ਛੋਟ ਕਿੰਨੀ ਕਰਨੀ ਵਿੱਚ?
ਜਿੰਨੀ ਕਹਿ ਦੋਗੇ। ਮੈਂ ਨਹੀਂ ਕੂਣਾ, ਤੁਸੀਂ ਦੋਵੇਂ ਵੱਡਾ ਵੀਰ ਕਰ ਲੈ, ਛੋਟਾ ਕਰ ਦੇ, ਜੋ ਕਰਨਾ ਕਰ ਲਓ।
32 ਦੀ ਕਰ ਦਈਏ ਵੀ?
ਹਾਂਜੀ, ਪੂਰਾ ਪੂਰੀ ਜਾਣ ਦੀਏ, ਦੋ ਵੀਰਾਂ ਨੂੰ ਛੱਡ ਦਈਏ ਪੂਰੇ 30 ਦੀ, 60 ਦਾ ਜੋੜਾ ਹੀ, 60 ਦਾ ਜੋੜਾ ਹੀ ਹਰਪ੍ਰੀਤ ਭਾਜੀ।
32 ਦੀ। 30 ਦੀ? ਅੱਛਾ, 60 ਦਾ ਜੋੜਾ ਹੀ। ਠੀਕ ਹੈ, 30 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆਹ ਲੈ ਜਾਏ।
ਹਾਂਜੀ, ਭਾਵੇਂ ਉਹ ਲੈ ਜੇ ਕੋਈ ਵੀਰ, ਇਕੱਠੀਆਂ ਲਊਗਾ ਹੋਰ ਮਾਨਤਾਨ ਭਾਜੀ ਖੁੱਲਾ ਕਰੂੰਗਾ, ਖੁੱਲਾ ਮੈਂ ਨਾ
ਖੋਲਾ ਕਰਨਾ ਮੰਨਦਾ।
ਖੁੱਲਾ ਹੀ ਕਰ ਦਾਂਗੇ।
ਕਰ ਦਾਂਗੇ ਵੀਰ ਜੀ, ਕੋਈ ਵੀਰ ਫੋਨ ਤੇ ਲਾਵੇ ਵੇਚਣ ਵਾਲਾ ਭਰਾ ਵਾਂਗੂ ਖੁੱਲਾ ਮਾਨਤਾਨ ਕਰਾਂਗੇ, ਮੋੜਨਾ ਨਹੀਂ ਹਰਪ੍ਰੀਤ ਭਾਜੀ।
ਅੱਛਾ, ਮੋੜਨਾ ਨਹੀਂ ਕਿਸੇ ਨੂੰ।
ਹਾਂਜੀ,
ਤੇ ਆਹ ਗਾਂ ਦਾ ਵਿੱਚ ਹੈ ਬੱਚਾ ਜੀ,
ਇਹਦੀ ਵੀਰ ਵੱਛੀ ਮਹੀਨੇ ਦੀ ਕੋਈ ਵੇਚਣੇ, ਡੇਢ ਦੀ ਵੇਚਣੇ ਸਾਹਮਣੇ ਹਰਪ੍ਰੀਤ ਭਾਜੀ, ਵੱਛੀ 8 ਕਿਲੋ ਦੁੱਧ ਤਿਆਰ ਜੀ, ਜਵਾਬ ਸਮਾ ਇੱਕ ਨੰਬਰ, ਕੋਈ ਭੂਰ ਛੱਟਾ ਹੋਇਆ ਭਾਜੀ ਜ਼ਿੰਮੇਵਾਰ ਹਰਪ੍ਰੀਤ ਭਾਜੀ।
ਹੈਗਾ ਪੱਕਾ? ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਠੰਡੀ ਧੀਰੀ ਵੀਰ ਜੀ ਬੜੀ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਮਿਕਸ ਹਰਪ੍ਰੀਤ ਭਾਜੀ ਇਹ।
ਆਖੋ ਭਾਜੀ ਬੱਚਾ ਲਾ ਕੇ ਵਿਖਾ ਦਈਏ, ਵੀ ਨਹੀਂ ਕੁਹਾਂਦੀ, ਠੰਡੀ ਸੀਲ ਬੜੀ ਜੀ।
ਦਿਖਾ ਦਿਓ ਫਿਰ।
ਹਾਂਜੀ, ਛੱਡੀ ਪੁੱਤ ਪਰੇ ਹੋ, ਛੱਡ ਦੋ। ਇੱਧਰ ਵੇਖੋ ਭਾਜੀ, ਆ ਲੋ ਮੱਛੀ ਛੱਡਤੀ ਜੇ, ਆਖਣਾ ਨਹੀਂ ਇਹਨੇ ਕਰਮ ਵਾਲੀ ਨੇ ਕੁਛ ਵੀ। ਮੈਂ ਕੋਈ ਵੀਰ ਭਰਾ ਕਹਿ ਦਿੰਦੇ ਆ ਨਾ।
ਹਾਂਜੀ
ਹਾਂਜੀ ਹਾਂਜੀ ਭਾਜੀ, ਪੂਰੀ ਪਸਮੀ ਨਹੀਂ ਜੇ। ਆ ਵੇਖੋ, ਐ ਚਵਾ ਪਸਮਾ ਭਾਜੀ ਇੱਕ ਨੰਬਰ ਹੋਊਗਾ, ਕੋਈ ਥਣ ਘੱਟ ਵੱਧ ਹੋਵੇ ਮੈਂ ਭਾਜੀ ਜ਼ਿੰਮੇਵਾਰ ਹਾਂ ਰੁਪਈ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਛੋੜਾ ਜਿਹਾ ਰੁਪਈ ਭਾਜੀ ਇਹਦਾ।
ਕਿੰਨਾ?
30,000 ਰੁਪਈਆ।
30,000।
ਹਾਂਜੀ।
ਤੇ ਯੈਸ ਨੋ?
27 ਦੀ ਦੀਦੀ।
26 ਦੀ।
ਪੁੱਛ ਲਓ ਵੀਰ ਨੂੰ।
ਕਿੰਨੇ ਦੀ?
24,000 ਦੀ।
24 ਦੀ। ਠੀਕ ਹੈ।
ਕੋਈ ਗੱਲ ਨਹੀਂ, ਦੇ ਦਾਂਗੇ ਰੁਪਈ।
ਬਾਕੀ ਮਾਨਤਾਨ ਵਿੱਚੋਂ ਖੁੱਲਾ।
ਮੋੜਦਾ ਨਹੀਂ ਕਿ ਵੀਰ ਭਰਾ ਨੂੰ ਮਾਨ ਤਾਨ ਖੁੱਲੇ ਰੁਪਏ ਭਾਜੀ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ ਜਿੱਦਾਂ ਕਹੂਗਾ ਦੇ ਦਾਂਗੇ, ਮੋੜਦੇ ਨਹੀਂ ਵੀਰ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਸ ਵੀਰ ਜੀ, ਹੱਥ ਜੋੜ ਕੇ ਬੇਨਤੀ ਆਪਣੀ, ਕੋਈ ਵੀਰ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਵੱਡੇ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਬਾਕੀ ਜੋ ਵੀ ਇੱਥੋਂ ਹੀ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖੜਿਆ ਕਰੋ ਜੀ।